Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਸੋ ਗੱਲਬਾਤ ਆਪਾਂ ਪਿਛਲੇ ਇੱਕ ਸ਼ੋਅ ਦੇ ਵਿੱਚ ਨਾ ਗੱਲਬਾਤ ਕੀਤੀ ਸੀ ਪੇਰੈਂਟਸ ਵੀਜ਼ੇ ਦੇ ਮਾਮਲੇ 'ਚ। ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਉਹਦੇ ਵਿੱਚ ਕਮੈਂਟ ਕਰੇ, ਸਾਨੂੰ ਨਿੱਜੀ ਫੋਨ ਵੀ ਕਰੇ, ਬਹੁਤ ਸਾਰੀਆਂ ਸੁਝਾਅ ਵੀ ਆਏ। ਤੇ ਡੈਨੀਅਲ ਕੌਨਲ, ਡਾਕਟਰ ਡੈਨੀਅਲ ਕੌਨਲ ਹੋਰਾਂ ਨੇ ਬੜੀ ਹੀ ਤਿੱਖੀ ਗੱਲਬਾਤ ਸੁਖਵੰਤ ਹੋਰਾਂ ਨਾਲ ਉਸ ਸ਼ੋਅ ਦੇ ਵਿੱਚ ਕੀਤੀ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਕਿਵੇਂ ਕਿਵੇਂ ਜਿਹੜੀਆਂ ਗੌਰਮੈਂਟ ਦੀਆਂ ਜਿਹੜੀਆਂ ਜਦੋਂ ਗੌਰਮੈਂਟ ਆ ਜਾਂਦੀ ਹੈ ਕਿਸੇ ਵੀ ਪਾਰਟੀ ਦੀ ਤੇ ਕਿਵੇਂ ਕਿਵੇਂ ਉਹ ਬਿਹੇਵ ਕਰਦੀ ਆ, ਤੇ ਉਹ ਬਹੁਤ ਸਟ੍ਰਿਕਟਲੀ ਤੇ ਬੜੇ ਹਾਰਡ ਬੋਲੇ ਸੀ। ਬਹੁਤ ਸਾਰੇ ਲੋਕਾਂ ਨੇ ਉਹ ਚੰਗਾ ਵੀ ਸਮਝਿਆ ਵੀ ਬਹੁਤ ਵਧੀਆ ਬੇਬਾਕੀ ਨਾਲ ਉਹਨਾਂ ਦੀ ਇੰਟਰਵਿਊ ਆ, ਪਰ ਕਈ ਵਾਰੀ ਕੀ ਹੁੰਦਾ, ਕੁਝ ਕੁ ਲਾਂਭੇ ਵੀ ਆ ਜਾਂਦੇ ਆ। ਚਲੋ ਇਹ ਸਿਰ ਮੱਥੇ ਆ, ਜਦੋਂ ਤੁਸੀਂ ਸੱਚ ਬੋਲਦੇ ਹੋ ਤੇ ਉਦੋਂ ਕਿਸੇ ਚੀਜ਼ ਤੋਂ ਡਰਨਾ ਨਹੀਂ ਚਾਹੀਦਾ। ਸੱਚ ਦੀ ਆਵਾਜ਼ ਹਮੇਸ਼ਾ ਲੰਮੀ ਰਹਿੰਦੀ ਆ, ਉਮਰ ਹੁੰਦੀ ਆ ਤੇ ਗੂੰਜਦੀ ਵੀ ਆ। ਸੋ ਅੱਜ ਅਸੀਂ ਇਸੇ ਵਿਸ਼ੇ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਖੰਗਾਲਣਾ ਚਾਹੁੰਦੇ ਆ, ਕਿਉਂਕਿ ਅਸੀਂ ਉਸ ਦਿਨ ਇੱਕ ਲੇਬਰ ਲਿਬਰਲ ਪਾਰਟੀ ਦੇ ਆਲੇ ਦੁਆਲੇ ਰਹਿ ਕੇ ਗੱਲ ਕੀਤੀ, ਪਰ ਮੈਂ ਇਸ ਬਾਰੇ ਸੋਚਿਆ ਵੀ ਗ੍ਰੀਨ ਪਾਰਟੀ ਕੀ ਸੋਚਦੀ ਆ ਜਾਂ ਉਹ ਨੇੜੇ ਤੋਂ ਜਿਹੜੇ ਅਬਜ਼ਰਵ ਕਰਦੇ ਆ ਲੋਕ ਬੈਠ ਕੇ, ਉਹ ਕੀ ਸੋਚਦੇ ਆ ਵੀ ਅਸਲ 'ਚ ਕੀ ਖੇਡ ਹੋਈ ਸੀ। ਕਿਉਂਕਿ ਉਹੀ ਫੇਰ ਮੇਰਾ ਸਾਵੇਂ ਸ਼ਬਦ ਵੀ ਸਿਆਸਤ ਮਿਹਣੇ ਕਾਲਾ ਸੱਚ ਨਹੀਂ ਹੁੰਦਾ, ਸਿਆਸਤ ਹੁੰਦੀ ਆ ਜਦੋਂ ਤੁਹਾਡੇ ਨਾਲ ਵਾਪਰ ਜੇ ਤੇ ਬਾਅਦ 'ਚ ਸਮਝ ਆਵੇ। ਸੋ ਸਿਆਸਤ ਸਾਡੇ ਨਾਲ ਵਾਪਰ ਗਈ ਸੀ ਉਦੋਂ ਵੀ, ਉਦੋਂ ਵੀ ਲੇਬਰ ਨੇ ਕੁਝ ਹੋਰ ਕਿਹਾ, ਲਿਬਰਲ ਨੇ ਵਾਅਦੇ ਕੀਤੇ ਤੇ ਨਿਕਲਿਆ ਵਿੱਚੋਂ ਕੁਝ ਹੋਰ। ਸੋ ਆਓ ਅੱਜ ਆਪਾਂ ਫੇਰ ਬਾਈ ਨਵਦੀਪ ਸਿੰਘ ਨੂੰ ਬ੍ਰਿਸਬਨ ਤੋਂ ਜੋੜਦੇ ਹਾਂ। ਗ੍ਰੀਨ ਪਾਰਟੀ ਲਈ ਇਸ ਵਾਰ ਫੇਰ ਉਹ ਇਲੈਕਸ਼ਨ ਲੜ ਰਹੇ ਆ। ਕਾਫੀ ਨੇੜੇ ਤੋਂ ਇਹੋ ਜਿਹੇ ਮੁੱਦਿਆਂ ਦੇ ਉੱਤੇ ਉਹ ਜਿਹੜੀ ਨਿਗਾਹ ਰੱਖਦੇ ਆ ਤੇ ਬਾਕੀ ਉਹਨਾਂ ਦੀ ਜਾਣਕਾਰੀ ਵੀ ਬੜੀ ਸਟੀਕ ਹੁੰਦੀ ਆ। ਸੋ ਬਾਈ ਜੀ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਪੇਂਡੂ ਆਸਟ੍ਰੇਲੀਆ ਤੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਈ ਜੀ, ਤੁਸੀਂ ਵੀ ਸੁਣਿਆ ਹੋਣਾ ਪ੍ਰੋਗਰਾਮ, ਕਾਫੀ ਜਿਹੜੀ ਤਿੱਖੀਆਂ ਜਿਹੀਆਂ ਗੱਲਾਂ ਡਾਕਟਰ ਡੈਨੀਅਲ ਕੌਨਲ ਹੋਰਾਂ ਨੇ ਕੀਤੀਆਂ ਤੇ ਬੜੀਆਂ ਸੱਚੀਆਂ ਸਨ ਗੱਲਾਂ। ਤੇ ਉਹਨਾਂ ਨੂੰ ਕੋਈ ਉਹਨਾਂ ਜਦੋਂ ਇੱਕ ਤੀਜਾ ਬੰਦਾ ਗੱਲ ਕਰਦਾ ਨਾ, ਜੇ ਮੰਨ ਲਈਏ ਮੈਂ ਮਾਈਗ੍ਰੈਂਟ ਹਾਂ, ਮੈਂ ਮੈਟਰ ਨਹੀਂ ਕਰਦਾ ਪੰਜਾਬੀ ਹਾਂ, ਸਿੱਖ ਹਾਂ, ਮੈਂ ਹਿੰਦੂ ਹਾਂ, ਮੈਂ ਚਾਈਨੀਜ਼ ਹਾਂ, ਮੈਂ ਕਿਤੋਂ ਵੀ ਹਾਂ, ਮੈਂ ਮਾਈਗ੍ਰੈਂਟ ਹਾਂ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਇਕੱਲੇ ਅਸੀਂ ਨਹੀਂ ਮਾਈਗ੍ਰੈਂਟ ਹੋ ਕੇ ਆ ਰਹੇ, ਦੁਨੀਆ ਹੀ ਆ ਰਹੀ ਆ। ਸੋ ਮਾਈਗ੍ਰੈਂਟ ਦੇ ਜੇ ਤਾਂ ਆਪਾਂ ਪੁਆਇੰਟ ਆਫ View ਤੋਂ ਦੇਖੀਏ ਤੇ ਉਹ ਬੰਦਾ ਤੱਤਾ ਬੋਲੇ ਤਾਂ ਸਮਝ ਆਉਂਦੀ ਆ, ਪਰ ਇੱਕ ਬੰਦਾ ਜਿਹਨੂੰ ਕੋਈ ਲੋੜ ਨਹੀਂ ਇਸ ਵਿਸ਼ੇ ਤੇ, ਪਰ ਉਹ ਦਿਲੋਂ ਇੱਕ ਇਨਸਾਨੀਅਤ ਨਾਤੇ ਬੋਲੇ, ਸਖਤ ਬੋਲੇ, ਵਧੀਆ ਗੱਲਾਂ ਕੀਤੀਆਂ, ਲੋਕਾਂ ਨੇ ਸਰਾਹੀਆਂ ਵੀ, ਪਰ ਫੇਰ ਵੀ ਕਿਤੇ ਨਾ ਕਿਤੇ ਹੋਰ ਵੀ ਇਸ ਤੋਂ ਗਾਂਹ ਦੀਆਂ ਗੱਲਾਂ ਵੀ, ਮੈਂ ਉਹ ਗਾਂਹ ਦੀਆਂ ਗੱਲਾਂ ਤੁਹਾਡੇ ਤੋਂ ਜਾਣਨੀਆਂ ਚਾਹਾਂਗਾ ਵੀ ਜਿਹੜਾ ਪੇਰੈਂਟਸ ਵੀਜ਼ੇ ਨਾਲ ਤੁਸੀਂ ਵੀ ਸਿੱਧੇ ਰੂਪ 'ਚ ਜੁੜੇ ਰਹੇ ਹੋ ਕਿਸੇ ਨਾ ਕਿਸੇ ਰੂਪ 'ਚ ਤੇ ਅੱਜ ਵੀ ਜੁੜੇ ਹੋਏ ਹੋ, ਤੇ ਕੀ ਹੈ ਅਸਲ ਮਸਲਾ, ਕੀ ਹੈ ਪੋਲਿਟਿਕਸ, ਕੀ ਕਹਿੰਦੀ ਹੈ?
ਸਭ ਤੋਂ ਪਹਿਲੀ ਗੱਲ ਤਾਂ ਬਰਾੜ ਸਾਹਿਬ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ
ਇੱਕ ਜ਼ੁਬਾਨ ਸਾਡੀ ਮਾਂ ਬੋਲੀ ਸਿੱਖਣ ਦੀ ਕੋਸ਼ਿਸ਼ ਕੀਤੀ, ਸਿੱਖੇ ਤੇ ਬੋਲੇ। ਇਸ ਕਰਕੇ ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਸ ਤੋਂ ਬਾਅਦ 'ਚ ਉਹਨਾਂ ਦੇ ਕੰਮ ਨੇ ਜਿਹੜੇ ਸਾਰੀ ਉਮਰ ਉਹਨਾਂ ਨੇ ਅੱਜ ਤੱਕ ਇੰਡੀਆ 'ਚ ਰਹਿ ਕੇ ਵੀ ਕੀਤੇ, ਇੱਥੇ ਵੀ ਕਰ ਰਹੇ ਆ, ਉਹਨਾਂ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਉਹ ਇੱਕ ਆਊਟ ਆਫ ਦਾ ਆਪਦੇ ਲਾਈਫ ਤੋਂ ਬਾਹਰ ਜਾ ਕੇ ਆਪਣੇ ਵਾਸਤੇ ਕੰਮ ਕਰ ਰਹੇ ਨੇ, ਇਸ ਲਈ ਉਹਨਾਂ ਦਾ ਬੜਾ ਮੈਂ ਸ਼ੁਕਰਗੁਜ਼ਾਰ ਹਾਂ।
ਜੀ।
ਉਸ ਤੋਂ ਬਿਨਾਂ ਜਦੋਂ ਪੇਰੈਂਟਸ ਵੀਜ਼ੇ ਦੀ ਗੱਲ ਆਉਂਦੀ ਆ, ਇੱਕ ਆਮ ਤੌਰ ਤੇ ਇਸ ਵੀਜ਼ੇ ਨੂੰ ਕੁਝ ਬੰਦਿਆਂ ਵੱਲੋਂ ਜਿਹੜੇ ਕਿ ਕਿਸੇ ਖਾਸ ਪਾਰਟੀਆਂ ਨਾਲ ਸੰਬੰਧਿਤ ਨੇ, ਉਹਨਾਂ ਨੇ ਇੱਕ ਲੌਂਗ ਟਰਮ ਵੀਜ਼ੇ ਨੂੰ ਤਰਜੀਹ ਦਿੱਤੀ ਬਜਾਏ ਇਸ ਦੇ ਕਿ ਉਹ ਕਿਸੇ ਪੱਕੇ ਹੱਲ ਦੀ ਗੱਲ ਕਰਨ। ਲੌਂਗ ਟਰਮ ਵੀਜ਼ਾ 3 ਸਾਲਾਂ ਦਾ ਜਾਂ 5 ਸਾਲਾਂ ਦਾ, ਇੱਕ ਜਾਂ ਦੋ ਵਾਰ ਹੋਰ ਰਿਨਿਊ ਕਰਵਾ ਸਕਦੇ ਹੋ ਉਹਨੂੰ, ਤੁਸੀਂ ਨਵਿਆ ਸਕਦੇ ਹੋ।
ਹੂੰ ਹੂੰ
ਉਸ ਤੋਂ ਬਾਅਦ ਵਿੱਚ ਉਹਨੂੰ ਅਗਲੀ ਆਪਸ਼ਨ ਉਹਦੇ ਵਾਸਤੇ ਬੰਦ ਆ।
ਹੂੰ
ਪਿਛਲੇ 3 ਸਾਲਾਂ ਤੋਂ ਲੇਬਰ ਗਵਰਨਮੈਂਟ ਦੀ ਸਰਕਾਰ ਇਸ ਵੇਲੇ ਰਾਜ ਕਰ ਰਹੀ ਹੈ ਫੈਡਰਲ ਲੈਵਲ ਤੇ।
ਹੂੰ ਹੂੰ
ਉਹਨਾਂ ਸੱਜਣਾਂ ਕੋਲ ਬੜਾ ਲੰਬਾ ਮੌਕਾ ਸੀ ਕਿ ਉਹ ਇਸ ਵੱਡੀ ਸਮੱਸਿਆ ਦਾ ਕੋਈ ਪੱਕਾ ਹੱਲ ਕਰਨ।
ਜੀ ਜੀ।
2019 ਪਾਰਟੀ ਪਾਲਿਸੀ ਲੈ ਕੇ ਆਈ ਸੀ। ਪਾਰਲੀਮੈਂਟਰੀ ਬਜਟ ਆਫਿਸ ਹੁੰਦਾ ਇੱਕ, ਜਿਹੜਾ ਆਫਿਸ ਕੇ ਕੈਲਕੂਲੇਟ ਕਰਦਾ ਕਿ ਜੇ ਤੁਸੀਂ ਇੱਕ ਪਾਲਿਸੀ ਲੈ ਕੇ ਆਉਂਦੇ ਹੋ, ਉਹ ਸਾਰੇ ਮੁਲਕ ਨੂੰ ਕਿੰਨੇ ਚ ਪੈਣੀ ਆ।
ਹੂੰ
ਜੇ ਅਸੀਂ ਸਾਰੇ ਦੇ ਸਾਰੇ ਪ੍ਰਵਾਸੀਆਂ ਦੇ ਸਾਰੇ ਸਾਰੇ ਮਾਪੇ ਜਿੰਨੇ ਵੀ ਲਾਈਨ 'ਚ ਲੱਗੇ ਹੋਏ ਨੇ, ਉਹਨਾਂ ਨੂੰ ਟਾਈਮਲੀ ਇੱਥੇ ਲੈ ਕੇ ਆਉਣਾ, ਇਸ ਦਾ ਕੁੱਲ ਖਰਚਾ 12 ਬਿਲੀਅਨ ਡਾਲਰ ਸੀ 2019 ਚ, ਜਿਹੜਾ ਪਾਰਲੀਮੈਂਟਰੀ ਬਜਟ ਆਫਿਸ ਨੇ ਕੈਲਕੂਲੇਟ ਕੀਤਾ ਸੀ।
ਜੀ। ਹੂੰ
ਜੇ ਇਹ ਕੈਲਕੂਲੇਟ ਕਰਕੇ ਜੇ ਹੁਣ ਇਹਦੇ ਮੁਕਾਬਲੇ 'ਚ ਅਸੀਂ ਪ੍ਰਵਾਸੀਆਂ ਦੀ ਇੱਥੇ ਇਨਪੁਟ ਕੈਲਕੂਲੇਟ ਕਰਦੇ ਹਾਂ, ਜਿਵੇਂ ਕਿ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਮਾਂ ਪਿਓ ਦਾ ਯੋਗਦਾਨ ਹੁੰਦਾ ਬੱਚੇ ਦੇ ਪੈਦਾ ਹੋਣ ਤੋਂ ਪਹਿਲਾਂ ਤੋਂ ਲੈ ਕੇ ਬੱਚੇ ਨੂੰ ਵੱਡਾ ਕਰਨਾ, ਉਹਨੂੰ ਕਿਸੇ ਕਿੱਤੇ ਦੇ ਕਾਬਲ ਬਣਾ ਕੇ ਇੱਥੇ ਲੈ ਕੇ ਆਉਣਾ।
ਹੂੰ
ਜੇ ਅਸੀਂ ਇਹ ਸਾਰੇ ਖਰਚੇ ਕੈਲਕੂਲੇਟ ਕਰਦੇ ਹਾਂ, 10ਵੀਂ ਤੱਕ ਦਾ ਖਰਚਾ ਆਸਟ੍ਰੇਲੀਆ ਵਿੱਚ ਹਾਫ ਅ ਮਿਲੀਅਨ, 5 ਲੱਖ ਦੇ ਕਰੀਬ ਪੈਂਦਾ ਇੱਕ ਬੱਚੇ ਨੂੰ ਪੈਦਾ ਕਰਕੇ ਵੱਡਾ।
ਜੀ ਜੀ। ਬਿਲਕੁਲ ਪੈਂਦਾ।
ਟਾਈਮਲੀ ਇੱਥੇ ਹਿਊਮਨ ਰਿਸੋਰਸ ਜਿਹੜੀ ਹੈਗੀ ਆ, ਮਨੁੱਖੀ ਪਾਵਰ ਮੁਹੱਈਆ ਕਰਾਉਣੀ, ਜਿਨ੍ਹਾਂ 'ਚ ਕਿ ਡਾਕਟਰ, ਇੰਜੀਨੀਅਰ, ਨਰਸਾਂ, ਡਰਾਈਵਰ ਤੇ ਹੋਰ ਸਿੱਖਿਅਤ ਕਾਮੇ ਜਿਹੜੇ ਸ਼ਾਮਲ ਨੇ, ਉਹ ਹਰ ਵਿਅਕਤੀ ਜਿਹੜਾ ਕੋਈ ਇਮੀਗ੍ਰੈਂਟ ਘੁੰਮ ਰਿਹਾ, ਉਹਦੀ ਜਿਹੜਾ ਇੱਥੇ ਯੋਗਦਾਨ ਹੈ ਇੱਥੋਂ ਦੀ ਇਕਨੋਮੀ ਨੂੰ, ਉਹ 7 ਤੋਂ ਲੈ ਕੇ 10 ਲੱਖ ਡਾਲਰ ਦਾ ਹਰ ਬੰਦੇ ਦਾ।
ਹੂੰ ਹੂੰ ਬਿਲਕੁਲ।
ਤੇ ਜਿਹੜਾ ਸਰਕਾਰ ਨੂੰ ਇਸ ਦੇ ਬਦਲੇ ਲਾਉਣਾ ਪੈਣਾ ਸੀ, ਉਹ ਕੇਵਲ 12 ਬਿਲੀਅਨ ਡਾਲਰ ਬਣਦਾ, ਜਿਹੜਾ ਕਿ ਇਹ ਸਰਕਾਰ ਦਾ ਐਟੀਟਿਊਡ ਸਹੀ ਹੋਵੇ ਤੇ ਉਹ ਇਹ ਓਪਨਲੀ ਇਹ ਗੱਲ ਤਸਲੀਮ ਕਰਨ ਨੂੰ, ਇਹ ਮੰਨਣ ਨੂੰ ਤਿਆਰ ਹੋਵੇ ਕਿ ਜਿੰਨੇ ਪ੍ਰਵਾਸੀ ਆਏ ਨੇ ਇਹਨਾਂ ਦਾ ਇੱਥੇ ਯੋਗਦਾਨ ਆ, ਤਾਂ ਉਹਨਾਂ ਵਾਸਤੇ ਇੱਕ ਬੜਾ ਛੋਟਾ ਆਰਗੂਮੈਂਟ ਤੇ ਬੜਾ ਛੋਟਾ ਮਸਲਾ ਸੀ।
ਹੂੰ ਹੂੰ ਜੀ ਜੀ।
ਪਰੰਤੂ ਜਿਹੜਾ ਕੁਝ ਅਸਲ 'ਚ ਦੇਖਣ ਨੂੰ ਮਿਲਿਆ ਪਿਛਲੇ 3 ਸਾਲਾਂ 'ਚ ਸਾਨੂੰ ਲੇਬਰ ਸਰਕਾਰ ਦੇ ਰਾਜ ਦੌਰਾਨ, ਇੱਥੇ ਸਾਰੇ ਵੀਜ਼ਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਜੀ। ਹੂੰ ਹੂੰ
ਪਾਰਟਨਰ ਵੀਜ਼ੇ ਬਾਰੇ ਬੰਦਿਆਂ ਦਾ ਵਾਹ ਪਿਆ ਹੋਣਾ, ਸੱਜਣਾ ਦਾ ਜਾਂ ਬੀਬੀਆਂ ਦਾ, ਪਿਛਲੇ 3 ਸਾਲਾਂ 'ਚ ਉਸਦੀ ਜਿਹੜੀ ਕਤਾਰ ਸੀ ਉਹ 8 ਮਹੀਨੇ ਤੋਂ ਵੱਧ ਕੇ 18 ਮਹੀਨੇ ਤੱਕ ਚਲੀ ਗਈ ਸੀ।
ਜੀ। ਜੀ
ਉਸਦੀ ਟਾਈਮਲਾਈਨ ਜਿਹਨੂੰ ਕਹਿੰਦੇ ਆਪਾਂ, ਕਦੋਂ ਅਪਲਾਈ ਕਰਦਾ, ਕਦੋਂ ਵੀਜ਼ਾ ਗ੍ਰਾਂਟ ਹੁੰਦਾ।
ਜੀ ਜੀ।
ਜਿਹੜੇ ਇਸ ਕਿਸਮ ਦੀਆਂ ਗੱਲਾਂ ਨੇ, ਇੱਥੇ ਸਰਕਾਰਾਂ ਦਾ ਐਟੀਟਿਊਡ ਮੈਟਰ ਕਰਦਾ ਕਿ ਸਰਕਾਰਾਂ ਕਰਨਾ ਕੀ ਚਾਹੁੰਦੀਆਂ ਨੇ।
ਹੂੰ ਹੂੰ
ਪਾਰਟਨਰ ਵੀਜ਼ਾ, ਕਿਸੇ ਦਾ ਵਿਆਹ ਹੋਇਆ, ਤੁਸੀਂ ਸਿਰਫ ਦੋ ਤਿੰਨ ਗੱਲਾਂ ਤਫਤੀਸ਼ ਕਰਨੀ ਕਿ ਕੋਈ ਮੁਜਰਮ ਤਾਂ ਨਹੀਂ ਆ ਰਿਹਾ, ਵਿਆਹ ਜੈਨੂਅਨ ਜਾਂ ਨਹੀਂ।
ਜੀ। ਹੂੰ
ਉਸਦੇ ਬਦਲੇ 'ਚ ਉਹ 8-10 ਹਜ਼ਾਰ ਡਾਲਰ ਫੀਸ ਵੀ ਲੈਂਦੇ ਨੇ, ਜਿਹਦੇ ਨਾਲ ਕਿ ਤੁਸੀਂ ਬੰਦਾ ਭੇਜ ਕੇ ਵੀ ਪਤਾ ਕਰਾ ਸਕਦੇ ਕਿ ਵਿਆਹ ਅਸਲੀ ਹੈ ਜਾਂ ਨਕਲੀ ਹੈ। ਉਸ ਦੇ ਬਾਵਜੂਦ ਉਸ ਨੂੰ 15 ਮਹੀਨੇ, 18 ਮਹੀਨੇ ਲਮਕਾ ਕੇ ਰੱਖਣਾ, ਇਹ ਇੱਕ ਸਿਸਟਮ ਦੀ ਤੁਸੀਂ ਕਹਿ ਸਕਦੇ ਹੋ ਜਾਂ ਤਾਂ ਉਹਨਾਂ ਦੀ ਅਣਗਹਿਲੀ ਹੈ ਜਾਂ ਉਹ ਪਰਵਾਹ ਨਹੀਂ ਮੰਨਦੇ ਕਿ ਇਹ ਬੰਦੇ ਕੌਣ ਆ ਰਹੇ ਨੇ।
ਜੀ ਜੀ ਬਿਲਕੁਲ।
ਇਸੇ ਕਿਸਮ ਦੀ ਗੱਲ ਪਰਮਾਨੈਂਟ ਵੀਜ਼ਾ ਦੇ ਕੇਸ 'ਚ ਹੋਈ ਆ।
ਹੂੰ
ਹੁਣ ਇਹ immigration ਨੰਬਰ ਵਧਾਉਣਾ ਘਟਾਉਣਾ, ਤੁਸੀਂ ਵਧਾਉਂਦੇ ਰਹੋ, ਘਟਾਉਂਦੇ ਰਹੋ, ਜਿਹੜੇ ਕੰਮ ਕਰਨ ਨੂੰ ਬੰਦੇ ਨਵੇਂ ਸੱਦਣੇ ਆ, ਪਰੰਤੂ ਜਿਹੜੇ ਪਰਿਵਾਰ ਵਿਛੜੇ ਹੋਏ ਨੇ, ਜੇ ਕਿਸੇ ਸੱਜਣ ਦਾ ਜੀ ਨੂੰ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਜਿਹੜਾ ਬੰਦਾ ਇੱਥੇ ਬੈਠਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਉਸਦੇ ਵਿੱਚ ਕੀ ਬੀਤ ਰਹੀ ਆ।
ਜੀ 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 ਜੀ।
ਠੀਕ ਹੈ, ਇਹ ਇੱਕ ਬੜਾ ਵੱਡਾ ਹਿਊਮੈਨਿਟੇਰੀਅਨ ਮਸਲਾ। ਇਹਦੇ ਤੇ ਲੇਬਰ ਪਾਰਟੀ ਲਗਾਤਾਰ ਅਣਦੇਖੀ ਕਰਦੀ ਆ ਰਹੀ ਹੈ ਪ੍ਰਵਾਸੀਆਂ ਦੀ। ਗ੍ਰੀਨ ਪਾਰਟੀ ਨੇ ਕਈ ਵਾਰ ਸੰਸਦ 'ਚ ਮੁੱਦਾ ਚੁੱਕਿਆ, ਸੈਨੇਟਰ ਡੇਵਿਡ ਸ਼ੂਬ੍ਰਿਜ ਨੇ, ਉਹਨਾਂ ਨੇ ਪਾਰਲੀਮੈਂਟ 'ਚ ਬੋਲੇ ਇਹਨਾਂ ਵੀਜ਼ਿਆਂ ਦੇ ਬਾਰੇ, ਇਹਨੂੰ ਇਗਨੋਰ ਕੀਤਾ ਗਿਆ।
ਹੂੰ ਹੂੰ ਹੂੰ
ਲੇਬਰ ਦੇ immigration ਮਿਨਿਸਟਰ ਕੋਲ ਇੱਕ ਪਟੀਸ਼ਨ ਗਈ ਸੀ, ਜਿਸ ਦੇ ਵਿੱਚ ਜਿਹੜੇ ਦੋਹਤੇ ਤੇ ਪੋਤੇ ਨੇ ਉਹਨਾਂ ਦਾ ਆਪਣਾ ਗ੍ਰੈਂਡ ਪੇਰੈਂਟਸ ਨੂੰ ਦੇਖਣਾ ਇੱਕ ਹਿਊਮਨ ਰਾਈਟ ਆ, ਯੂਨਾਈਟਿਡ ਨੇਸ਼ਨ ਨੇ ਐਲਾਨਿਆ ਹੋਇਆ ਹੱਕ ਹੈ ਇਹ।
ਹੂੰ ਹੂੰ ਬਿਲਕੁਲ ਬਿਲਕੁਲ।
ਆਸਟ੍ਰੇਲੀਆ ਦੇ ਸਮਝੌਤੇ ਦਾ ਸਿਗਨੇਟਰੀ ਹੈ, ਇਹਨਾਂ ਨੇ ਦਸਤਖਤ ਕੀਤੇ ਹੋਏ ਨੇ ਤੇ ਉਸ ਦੇ ਮਸਲੇ 'ਚ ਪਟੀਸ਼ਨ ਲੇਬਰ ਦੇ immigration ਮਿਨਿਸਟਰ ਕੋਲ ਗਈ ਸੀ। ਉਹਨਾਂ ਨੇ ਬਿਨਾਂ ਕਿਸੇ ਸਿਰ ਪੈਰ ਦੇ ਆਰਗੂਮੈਂਟ ਦੇ ਉਹਨੂੰ ਰਿਜੈਕਟ ਕੀਤਾ। ਮੈਂ ਤੁਹਾਨੂੰ ਭੇਜ ਵੀ ਦੇਵਾਂਗਾ ਪਟੀਸ਼ਨ, ਤੁਸੀਂ ਆਪਣੇ ਸੇਵ ਕਰਕੇ ਉਹਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਲੋਕ ਪੜ੍ਹ ਸਕਣ ਕਿ ਇਹਨਾਂ ਦਾ ਕੀ ਜਵਾਬ ਸੀ ਉਸ ਪਟੀਸ਼ਨ ਬਾਰੇ।
ਜੀ।
ਤੇ ਇਹੋ ਮੇਰੀ ਕਿ ਜਦੋਂ ਵੀ ਵੋਟ ਦਾ ਵੇਲਾ ਆਉਂਦਾ, ਜੇ ਅਸੀਂ ਆਪਣੀ ਵੋਟ ਕਰਨ ਦਾ ਤਰੀਕਾ ਨਹੀਂ ਬਦਲਦੇ, ਗ੍ਰੀਨ ਨੂੰ ਹੋਰ ਪਾਵਰ ਨਹੀਂ ਦਿੰਦੇ, ਤਾਂ ਲੇਬਰ ਦੀ ਅਣਗਹਿਲੀ ਨੂੰ ਚੈੱਕ ਕਰਨਾ ਅਸੰਭਵ ਆ।
ਹੂੰ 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 ਸੋ ਬਿਲਕੁਲ ਜੀ, ਦੇਖੋ, ਜਿੰਨਾ ਚਿਰ ਆਪੋਜੀਸ਼ਨ ਸਟਰੋਂਗ ਨਹੀਂ ਹੁੰਦੀ, ਓਨਾ ਚਿਰ ਆਸ ਨਹੀਂ ਹੈ ਵੀ ਸਾਨੂੰ ਇਨਸਾਫ ਮਿਲੂਗਾ। ਆਮ ਨਾਗਰਿਕ ਲਈ ਆਪੋਜੀਸ਼ਨ ਦਾ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹ ਗੱਲ ਕਈ ਵਾਰੀ ਅਸੀਂ ਪੱਲੇ ਨਹੀਂ ਬੰਨ੍ਹਦੇ, ਕਈ ਵਾਰੀ ਇਹਨਾਂ ਗੱਲਾਂ ਨੂੰ ਅਸੀਂ ਇਗਨੋਰ ਕਰਦੇ ਹਾਂ ਵੀ ਨਹੀਂ, ਇਹ ਕੀ ਫਰਕ ਪੈਂਦਾ, ਫਲਾਨੇ ਦੀ ਸਰਕਾਰ ਆ ਗਈ, ਧਮਕੇ ਦੀ ਆ ਗਈ। ਸਰਕਾਰ ਬਦਲੇ ਮੈਟਰ ਨਹੀਂ ਕਰਦਾ, ਪਰ ਸਰਕਾਰ ਦੀ ਆਪੋਜੀਸ਼ਨ ਤਕੜੀ ਹੋਣੀ ਚਾਹੀਦੀ ਆ। ਅੱਜ ਅਸੀਂ ਜੇ ਹਿੰਦੁਸਤਾਨ 'ਚ ਦੇਖਦੇ ਹਾਂ ਤਾਂ ਇਹੀ ਚੀਜ਼ ਮਾਰ ਰਹੀ ਆ ਆਪੋਜੀਸ਼ਨ ਦੀ, ਜਿਹੜੀ ਕੋਈ ਲੀਡਰ ਹੀ ਹੈ ਨਹੀਂ ਆਪੋਜੀਸ਼ਨ ਦਾ, ਨਾ ਪੰਜਾਬ 'ਚ ਕੋਈ ਚੱਜ ਦਾ ਲੀਡਰ ਆ, ਨਾ ਇੰਡੀਆ 'ਚ ਆ, ਤੇ ਜਿਹਦੇ ਨਤੀਜੇ ਤੁਸੀਂ ਰੋਜ਼ ਭੁਗਤਦੇ ਹੋ ਤੇ ਰੋਜ਼ ਦੇਖਦੇ ਹੋ। ਇਹੀ ਚੀਜ਼ ਇੱਥੇ ਆਸਟ੍ਰੇਲੀਆ ਦੇ ਵਿੱਚ ਆ ਰਹੀ ਆ ਗੱਲ।
ਲੇਬਰ ਲਿਬਰਲ ਦੋਨੇ ਖੇਡ ਰਹੀਆਂ ਖੇਡ, ਸੇਮ ਖੇਡ ਖੇਡ ਰਹੀਆਂ, ਤੇ ਜੇ ਤੀਜੀ ਗ੍ਰੀਨ ਜਾਂ ਨੈਸ਼ਨਲ ਜਾਂ ਹੋਰ ਪਾਰਟੀਆਂ ਆਉਂਦੀਆਂ ਤਾਂ ਉਹਨਾਂ ਕੋਲੇ ਉਨੀ ਸਟਰੈਂਥ ਨਹੀਂ ਹੁੰਦੀ। ਸੋ ਮੈਨੂੰ ਲੱਗਦਾ ਹੈ ਇਸ ਤੇ ਸਾਨੂੰ ਵਿਚਾਰ ਕਰਨਾ ਬਣੂਗਾ। ਮੈਂ ਕੋਈ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਦੀ ਪਾਰਟੀ ਛੱਡੋ ਕਰੋ, ਪਰ ਕਿਤੇ ਨਾ ਕਿਤੇ ਸਾਨੂੰ ਵਿਚਾਰ ਤਾਂ ਕਰਨੇ ਪੈਣਾ ਨਾ, ਆਪਦੇ ਲੋਕਲ ਐਮਪੀ ਨਾਲ ਗੱਲ ਕਰਨੀ ਪੈਣੀ ਆ, ਉਹਨਾਂ ਨੂੰ ਪੁੱਛਣਾ ਪੈਣਾ ਵੀ ਉਹ ਕੀ ਸਾਡੇ ਲਈ ਲੈ ਕੇ ਆਉਣਗੇ ਤੇ ਕੀ ਨਹੀਂ। ਇੱਧਰ ਇੱਦਾਂ ਨਹੀਂ ਹੈ ਵੀ ਤੁਹਾਨੂੰ ਕੋਈ ਜ਼ਬਾਨ ਫੜਾ ਗਿਆ ਤੇ ਉਸ ਤੋਂ ਬਾਅਦ ਮੁੱਕਰ ਜੂਗਾ, ਉਹਦੇ ਲਈ ਸੁਣਵਾਈ ਹੈਗੀ ਆ। ਜਮੇ ਇੱਦਾਂ ਜਾਅਲੀ ਚਾਨੀ ਚੋਣ ਮੈਨੀਫੈਸਟੋ ਹਜੇ ਨਹੀਂ ਬਣਦੇ ਇੱਥੇ। ਪਰ ਫੇਰ ਵੀ ਬਾਈ ਮੈਂ ਇਸ ਵਿਸ਼ੇ ਤੇ ਤੁਹਾਨੂੰ ਪੁੱਛਣਾ ਚਾਹੂੰਗਾ, ਮੰਨ ਲਓ ਹੁਣ ਪਿਛਲੇ ਵਾਰੀ ਸਿੱਧਾ ਸ਼ਰੇਆਮ ਹੀ ਧੱਕਾ ਹੋਇਆ ਵੀ ਲੇਬਰ ਨੇ ਕਹਿਤਾ ਵੀ ਅਸੀਂ ਇੰਨੇ ਸਾਲ ਦੇਵਾਂਗੇ, ਅਸੀਂ ਆਹ ਕਰਾਂਗੇ, ਥੋੜ੍ਹੇ ਦਿਨਾਂ ਬਾਅਦ ਲਿਬਰਲ ਨੇ ਕਾਪੀ ਕਰਕੇ ਉਹੀ ਚੀਜ਼ ਆਪਦਾ ਹਿੱਸਾ ਚੋਣ ਮੈਨੀਫੈਸਟੋ ਦਾ ਬਣਾ ਲਿਆ। ਸਰਕਾਰ ਬਦਲੀ ਪਰ ਅਸਰ ਕੁਛ ਨਹੀਂ ਹੋਇਆ, ਕੋਈ ਫਰਕ ਨਹੀਂ ਆਇਆ ਕਿਸੇ ਚੀਜ਼ ਦਾ, ਤੇ ਉਵੇਂ ਦੀ ਉਵੇਂ ਰਿਹਾ। ਫਿਰ ਕਿਤੇ ਚੈਲੰਜ ਹੋ ਸਕਦਾ ਇਹਨਾਂ ਨੂੰ?
ਗ੍ਰੀਨ ਲਗਾਤਾਰ ਪਾਰਲੀਮੈਂਟ ਦੇ ਵਿੱਚ ਲੇਬਰ ਦੀਆਂ ਜਿਹੜੀਆਂ ਅਣਗਹਿਲੀਆਂ ਨੇ, ਉਹਨਾਂ ਨੂੰ ਚੈਲੰਜ ਕਰਨ ਦਾ ਹੀ ਕੰਮ ਕਰਦੇ ਨੇ।
ਹੂੰ ਹੂੰ
ਲੇਬਰ ਹੋਵੇ ਚਾਹੇ ਲਿਬਰਲ ਹੋਵੇ, 2017-18 ਦੀ ਗੱਲ ਹੈ, ਜਦੋਂ ਲਿਬਰਲ ਸਰਕਾਰ ਸੀ, ਉਸ ਵੇਲੇ ਲਿਬਰਲ ਪਾਰਟੀ ਆਪਣੇ ਮਾਂ ਪਿਓ ਨੂੰ ਸਪਾਂਸਰ ਕਰਨ ਦੀ ਜਿਹੜੀ ਇਨਕਮ ਦੀ ਹੱਦ ਆ, ਉਹ ਡਬਲ ਕਰਨ ਲੱਗੀ ਹੋਈ ਸੀ।
ਹੂੰ ਹੂੰ ਹੂੰ
ਉਸ ਵੇਲੇ ਗ੍ਰੀਨ ਸੀ ਜਿਨ੍ਹਾਂ ਨੇ ਇਹ ਬਿੱਲ ਨੂੰ ਚੈਲੰਜ ਕੀਤਾ ਤੇ ਓਪਨਲੀ ਮੀਡੀਆ 'ਚ ਲੈ ਕੇ ਕਿ ਇਹ ਕੀ ਕੰਮ ਹੋ ਰਿਹਾ ਹੈ।
ਹੂੰ ਹੂੰ
ਤੇ ਤੁਸੀਂ ਇੱਕ ਇੱਕ ਹਿੱਸਾ ਆਬਾਦੀ ਦਾ ਜਿਹੜਾ ਬੰਦੇ ਇੱਕ ਆਮਦਨ ਤੋਂ ਘੱਟ ਕਮਾ ਰਹੇ ਨੇ, ਇਸ ਦਾ ਮਤਲਬ ਉਹ ਆਪਣੇ ਮਾਪਿਆਂ ਨੂੰ ਨਹੀਂ ਦੇਖ ਸਕਣਗੇ।
ਹੂੰ
ਜਿਹੜੇ ਮਨੁੱਖੀ ਹੱਕ ਆ, ਉਹ ਉਹਨਾਂ ਦੀ ਬੋਲੀ ਨਹੀਂ ਲੱਗਣੀ ਚਾਹੀਦੀ ਕਿ ਜਿਹੜਾ ਪੈਸੇ ਵਾਲਾ ਬੰਦਾ ਉਹੀ ਖਰੀਦ ਸਕੇ। ਸਭ ਵਾਸਤੇ ਸਾਂਝੇ ਨੇ ਇਹ, ਹਰ ਬੰਦੇ ਦਾ ਹੱਕ ਆ ਕਿ ਆਪਣੇ ਮਾਪਿਆਂ ਨੂੰ ਇੱਥੇ ਬੁਲਾ ਸਕੇ ਤੇ ਯੂਨੀਵਰਸਲ ਗੱਲ ਆ।
ਹੂੰ
ਈਵਨ ਇੱਥੋਂ ਤੱਕ ਹੈ ਕਿ ਸਰਕਾਰ ਨੂੰ ਸਪੈਸ਼ਲ ਧੰਨਵਾਦੀ ਹੋਣਾ ਚਾਹੀਦਾ ਕਿ ਉਹਨਾਂ ਨੇ ਪੜ੍ਹੀ ਲਿਖੀ ਪੀੜ੍ਹੀ ਇਸ ਮੁਲਕ ਨੂੰ ਦਿੱਤੀ, ਜਿਹੜੇ ਇਸ ਮੁਲਕ ਦਾ ਭਾਰ ਮੋਢੇ ਤੇ ਚੱਕੀ ਫਿਰਦੀ ਆ।
ਜੀ।
ਹੁਣ ਜਿਹੜੇ ਅੱਜ ਦੇ ਮੌਜੂਦਾ ਸਿਸਟਮ ਨੇ, ਜਿਵੇਂ ਕਿ ਫੈਮਿਲੀ ਬੈਲੈਂਸ ਟੈਸਟ ਆ, ਉਹਦੇ 'ਚ ਕੀ ਹੈ ਕਿ ਜੇ ਅੱਧੇ ਬੱਚੇ ਇੱਥੇ ਨੇ ਤਾਂ ਹੀ ਤੁਸੀਂ ਉਹਨਾਂ ਨੂੰ ਸਪਾਂਸਰ ਕਰ ਸਕਦੇ ਹੋ, ਅੱਧੇ ਤੋਂ ਵੱਧ ਨੇ ਤਾਂ ਤੁਸੀਂ ਨਹੀਂ ਕਰ ਸਕਦੇ।
ਹੂੰ
ਗ੍ਰੀਨ ਦੀ ਪਾਲਿਸੀ ਹੈ ਕਿ ਇਹ ਟੈਸਟ ਨੂੰ ਖਤਮ ਕੀਤਾ ਜਾਵੇ।
ਜੀ ਜੀ ਜੀ
ਕਿਸੇ ਵੀ ਸੱਜਣ ਦੇ ਮਾਂ ਪਿਓ ਦੇ 100% ਮਾਂ ਪਿਓ ਹੁੰਦੇ, ਇਹਦਾ ਮਤਲਬ ਇਹ ਨਹੀਂ ਕਿ ਜੋ ਪੰਜ ਭੈਣ ਭਰਾ ਉਹਦੇ 1/5 ਮਾਂ ਪਿਓ ਨੇ ਉਹ।
ਬਿਲਕੁਲ ਬਿਲਕੁਲ। ਹੂੰ ਮਾਪੇ ਤਾਂ 100% ਹੀ ਮਾਪੇ ਆ।
ਠੀਕ ਹੈ ਨਾ? ਤੇ ਇਹ ਤਾਂ ਹਰ ਬੰਦੇ ਦਾ ਹੱਕ ਹੈ, ਉਹ ਤਾਂ 100% ਮਾਪੇ ਉਹੀ ਨੇ। ਹੁਣ ਇਹ ਤਾਂ ਕਹਿ ਨਹੀਂ ਸਕਦਾ ਕਿ ਨਹੀਂ ਜੀ, ਤੁਸੀਂ ਤਾਂ ਮੇਰੇ 20% ਮਾਪੇ ਹੋ, ਬਾਕੀ ਤਾਂ ਤੁਸੀਂ 80% ਦੂਜਿਆਂ ਦੇ ਹੋ।
ਹੂੰ
ਇਸ ਕਿਸਮ ਦੀ ਜਿਹੜੀ ਨੀਤੀਆਂ ਨੇ, ਜਿਹੜੀਆਂ ਕਿ ਸਿਸਟਮ ਦੇ ਵਿੱਚ ਪੱਕੀ ਡਿਸਕ੍ਰਿਮੀਨੇਸ਼ਨ ਪੈਦਾ ਕਰਦੀਆਂ ਨੇ, ਉਹਨਾਂ ਦੇ ਗ੍ਰੀਨ ਪਾਰਟੀ ਦੇ ਉਲਟ ਲਿਖਤ ਪਾਲਿਸੀਆਂ ਨੇ ਸਾਡੇ ਪਲੇਟਫਾਰਮ ਤੇ ਪਈਆਂ ਨੇ, ਪਾਰਲੀਮੈਂਟ ਦੇ ਵਿੱਚ ਬੋਲੇ ਆ, ਲਗਾਤਾਰ ਇਹਨਾਂ ਨੂੰ ਚੈੱਕ ਕੀਤਾ।
ਹੂੰ
ਜਦੋਂ ਵੀ ਇਹ ਅਣਗਹਿਲੀ ਕਰਦੇ ਨੇ, ਇਹਨਾਂ ਗੱਲਾਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਇਸ ਕਰਕੇ ਗ੍ਰੀਨ ਇੱਕ ਇਹੋ ਜਿਹੀ ਧਿਰ ਹੈ ਕਿ ਪ੍ਰਵਾਸ ਦੇ ਮਸਲੇ 'ਚ ਕੋਈ ਵੀ ਮਸਲਾ ਖੜਾ ਹੁੰਦਾ, ਉਹਨੂੰ ਸਭ ਤੋਂ ਪਹਿਲਾਂ ਕੁਐਸਚਨ ਕਰਦਾ।
ਹੂੰ ਹੂੰ ਹੂੰ
ਕਿ ਪਿੱਛੇ ਜੇ ਲੇਬਰ ਪਾਰਟੀ ਨੇ ਸਟੂਡੈਂਟ ਕੈਪ ਲਾਈ ਸੀ ਕਾਲਜਾਂ ਦੇ ਉੱਤੇ, ਤੁਸੀਂ ਲਾਓ, ਤੁਹਾਡੀ ਮਰਜ਼ੀ ਹੈ, ਪਰ ਇਸ ਤਰ੍ਹਾਂ ਦੇ ਅਣਗਹਿਲੀ ਵਾਲੇ ਤਰੀਕੇ ਨਾਲ ਬੰਦਿਆਂ ਨੂੰ ਟਾਰਗੇਟ ਕਰਕੇ ਤਾਂ ਕੰਮ ਨਹੀਂ ਕਰਨਾ ਚਾਹੀਦਾ।
ਹੂੰ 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 ਹੂੰ
ਤੇ ਜਿਹੜੇ ਵਿਦੇਸ਼ੋਂ ਜਵਾਕ ਆ ਰਹੇ ਨੇ, ਇੱਥੇ ਪੜ੍ਹ ਰਹੇ ਨੇ ਇਸ ਵੇਲੇ, ਉਹ ਇੱਕਦਮ ਟਾਰਗੇਟ ਬਣ ਜਾਂਦੇ ਕਿ ਇਹ ਸਮੱਸਿਆ ਦਾ ਕਾਰਨ ਇਹੋ ਹੀ ਨੇ।
ਜੀ ਜੀ ਜੀ
ਤੁਸੀਂ ਅੱਗੇ ਇਨਟੇਕ ਬੰਦ ਕਰਨੀ, ਤੁਹਾਨੂੰ ਲੱਗਦਾ ਕਿ ਨਹੀਂ ਬੰਦੇ ਹੋਰ ਬੁਲਾਉਣੇ, ਤਾਂ ਤੁਸੀਂ ਜੇ ਤੁਹਾਡੇ ਕੋਲ ਸਕਿਲਡ ਪੂਰੇ ਬੰਦੇ, ਤੁਸੀਂ ਬੰਦ ਕਰ ਲਓ ਭਾਵੇਂ। ਪਰ ਮਸਲਾ ਇਹ ਹੈ ਕਿ ਜਿਹੜੇ ਬੰਦੇ ਇੱਥੇ ਰਹਿ ਰਹੇ ਨੇ, ਉਹਨਾਂ ਦੇ ਕਿਸੇ ਦਾ ਵਿਆਹ ਹੋਇਆ, ਕਿਸੇ ਦੇ ਮਾਂ ਪਿਓ ਉੱਥੇ, ਕਿਸੇ ਦੇ ਬੱਚਿਆਂ ਨੇ ਆਉਣਾ, ਉਹਨਾਂ ਤੇ ਸਵਾਲ ਨਹੀਂ ਉਠਾਏ ਜਾਣੇ ਚਾਹੀਦੇ।
ਬਿਲਕੁਲ ਜੀ, ਤੁਸੀਂ ਦੋਨੇ ਤਿੰਨੇ ਜਿਹੜੇ ਪੁਆਇੰਟ ਵਧੀਆ ਗੱਲ ਕੀਤੇ ਆ। ਦੇਖੋ, ਪੇਰੈਂਟਸ ਵੀਜ਼ਾ ਤਾਂ ਹੈ, ਨਾਲ ਨਾਲ ਪਾਰਟਨਰ ਵੀਜ਼ੇ ਵਾਲੇ ਲੋਕ ਮੈਂ ਡਿਪਰੈਸ਼ਨ 'ਚ ਜਾਂਦੇ ਦੇਖਿਆ, ਇੱਥੇ ਮੇਰੇ ਕੋਲੇ ਬਹੁਤ ਆ ਕੇ ਆਉਂਦੇ ਆ। ਮੰਨ ਲਓ ਨਵਾਂ ਵਿਆਹ ਕਰਾਏ, ਕਰਾ ਕੇ ਆਉਣ ਤੋਂ ਬਾਅਦ 2-2 ਸਾਲ, ਸਾਲ ਸਾਲ ਉਹ ਇਮਤਿਹਾਨ ਦੇ ਵਿੱਚ ਦੀ ਗੁਜ਼ਰ ਰਹੇ ਆ। ਫੀਸ ਵੀ 10-10 ਹਜ਼ਾਰ ਡਾਲਰ ਤੋਂ ਪਲੱਸ ਕਰ ਦਿੱਤੀ ਗਈ ਆ ਤੇ ਸਾਰੀਆਂ ਚੀਜ਼ਾਂ ਸ਼ਰਤਾਂ ਵੀ ਮੀਟ ਕਰਦੇ ਆ। ਅਸੀਂ ਇਸ ਤੋਂ ਮੁਨਕਰ ਨਹੀਂ ਆ ਵੀ ਗਲਤ ਕੰਮ ਨਹੀਂ ਹੁੰਦੇ, ਹੁੰਦੇ ਆ, ਪਰ ਜਿਹੜੇ ਸਹੀ ਹੁੰਦੇ ਆ, ਜੇ ਤੁਸੀਂ 10,000 ਡਾਲਰ ਲੈਂਦੇ ਹੋ, ਅੱਜ ਦੇ ਯੁੱਗ ਦੇ ਵਿੱਚ ਜਿੱਥੇ ਹਾਈ ਟੈਕ ਸਿਸਟਮ ਆ, ਤੇ ਐਡੀ ਕਿੰਨਾ ਕੁ ਟਾਈਮ ਲੱਗਦਾ ਕਿਸੇ ਦੀ ਗਲਤ ਸਹੀ ਚੈੱਕ ਕਰਨ ਦੇ ਉੱਤੇ? ਉਹਨੂੰ ਡਿਟੈਕਟ ਕਰਨ ਵਾਸਤੇ ਕੋਈ ਵੱਡੀ ਲੰਮੀ ਚੌੜੀ ਗੱਲ ਨਹੀਂ ਹੁੰਦੀ, ਕੀਤੀ ਜਾ ਸਕਦੀ ਹੈ। ਤੇ ਸੇਮ ਹੀ ਜਿਹੜਾ ਪੇਰੈਂਟਸ ਦੇ ਵੀਜ਼ੇ ਤੇ ਆ ਜਾਂਦੀ ਹੈ ਗੱਲ, ਬੜਾ ਵੈਲਿਡ ਪੁਆਇੰਟ ਆ ਵੀ ਮਾਪੇ ਹਮੇਸ਼ਾ 100% ਹੀ ਹੁੰਦੇ ਆ, ਕਿਸੇ ਦੇ 10-20% ਨਹੀਂ ਹੁੰਦੇ। ਸੋ ਜੇਕਰ ਸਾਨੂੰ ਟੈਸਟ ਉਹ ਲੰਘਣਾ ਪੈਂਦਾ ਵੀ ਤੇਰੇ ਤਾਂ ਇੰਨੇ ਭੈਣ ਭਰਾ ਉੱਥੇ ਆ, ਇੱਥੇ ਆ ਇੰਨੇ, ਤਾਂ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਦੇ 'ਚ ਵੀ ਇੱਕ ਪਾਲਿਸੀ ਦੀ ਕੁੰਡੀ ਆ, ਉਹ ਕੁੰਡੀਆਂ ਦੇ ਉੱਤੇ ਗੱਲ ਕਰਨੀ ਬਣਦੀ ਆ। ਬਾਈ ਜੀ, ਹੁਣ ਆਪਾਂ ਜੇ ਇੱਕ ਸਵਾਲ ਮੈਂ ਤੁਹਾਨੂੰ ਹੋਰ ਪੁੱਛਾਂ, ਤੁਸੀਂ ਪੋਲਿਟਿਕਸ ਦੇ ਵਿੱਚ ਨੇੜੇ ਹੋ, ਤੁਸੀਂ ਸਿਆਸਤ ਨੂੰ ਬਹੁਤ ਨੇੜੇ ਤੋਂ ਦੇਖਦੇ ਹੋ, ਖੁਦ ਉਹਦਾ ਹਿੱਸਾ, ਤੇ ਹੁਣ ਇਹ ਤਾਂ ਸਿੱਧੀ ਗੱਲ ਆ ਵੀ ਚੜ੍ਹ ਜਾ ਤੇ ਉੱਤਰ ਜਾ ਤਾਂ ਕਾਟੋ ਦਾ ਤਾਂ ਸੇਮ ਹੀ ਹੋਣਾ, ਕੋਈ ਇੱਕ ਪਾਰਟੀ ਨੇ ਆ ਜਾਣਾ, ਦੂਜੀ ਨੇ ਆਪੋਜੀਸ਼ਨ 'ਚ ਚਲਾ ਜਾਣਾ। ਪਰ ਤੁਹਾਨੂੰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਚੀਜ਼ਾਂ ਦਾ ਬਦਲਾਵ ਲੱਗਦਾ ਵੀ ਕਿੱਥੇ ਕਿੱਥੇ ਹੁਣ ਆਮ ਲੋਕਾਂ ਦੇ ਉੱਤੇ ਗਾਜ ਡਿੱਗੂਗੀ?
ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਲੋਕਾਂ ਦਾ ਅਵੇਅਰਨੈਸ ਦਾ ਲੈਵਲ ਉਹ ਬਦਲ ਰਿਹਾ। ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸਰਕਾਰਾਂ ਕੀ ਕਰਦੀਆਂ।
ਜੀ।
ਜਿਵੇਂ ਕਿ ਇੱਕ ਬੜੀ ਵੱਡੀ ਚਰਚਾ ਚੱਲ ਰਹੀ ਆ ਆਸਟ੍ਰੇਲੀਆ ਦੀ ਗੈਸ ਜਿਹੜੀ ਵਿਕ ਰਹੀ ਆ ਅੰਤਰਰਾਸ਼ਟਰੀ ਮੰਡੀ 'ਚ, ਆਸਟ੍ਰੇਲੀਆ ਕਤਰ ਦੇ ਬਰਾਬਰ ਦੇ ਮੁਕਾਬਲੇ 'ਚ ਗੈਸ ਵੇਚ ਰਿਹਾ।
ਹੂੰ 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 ਹੂੰ
ਆਸਟ੍ਰੇਲੀਆ ਪਹਿਲੇ ਚਾਰਾਂ ਪੰਜਾਂ ਮੁਲਕਾਂ 'ਚ ਜਿਹੜੇ ਪੈਟਰੋਕੈਮੀਕਲ ਦੁਨੀਆ 'ਚ ਵੇਚ ਰਹੇ ਨੇ।
ਹੂੰ
ਜਿਹੜੀ ਸਾਡੀ ਕਮਾਈ ਆ, ਜੇ ਕਤਰ ਦੀ 76 ਬਿਲੀਅਨ ਹੋ ਰਹੀ ਆ ਤਾਂ ਆਸਟ੍ਰੇਲੀਆ ਦੀ 2 ਬਿਲੀਅਨ ਕਿਉਂ ਹੋ ਰਹੀ ਆ? ਲੋਕ ਇਸ ਗੱਲ ਤੇ ਸਵਾਲ ਕਰ ਰਹੇ ਨੇ।
ਹੂੰ
ਤੇ ਨਾਲ ਹੀ ਜਿਹੜੀਆਂ ਮਾਈਨਿੰਗ ਕਾਰਪੋਰੇਸ਼ਨਾਂ ਨੇ, ਗੈਸ ਦੀਆਂ ਕਾਰਪੋਰੇਸ਼ਨਾਂ ਨੇ, ਉਹ ਲੇਬਰ ਪਾਰਟੀ ਤੇ ਲਿਬਰਲ ਪਾਰਟੀ ਦੋਨਾਂ ਪਾਰਟੀਆਂ ਨੂੰ ਚੋਣ ਫੰਡ ਦਿੰਦੀਆਂ ਨੇ।
ਹੂੰ
ਇਹ ਵੀ ਲੋਕ ਸਵਾਲ ਕਰ ਰਹੇ। ਇਹ ਸਾਰਾ ਡਾਟਾ australian election ਕਮਿਸ਼ਨ ਦੇ ਵੈਬਸਾਈਟ ਤੇ ਪਿਆ, ਇਹ ਕੋਈ ਜੇਬ ਚੋਂ ਕੱਢੀ ਗੱਲ ਨਹੀਂ ਹੈ। ਉਸ ਤੋਂ ਬਿਨਾਂ ਜਿਹੜੇ ਭਾਅ ਖਣਿਜ ਵਿਕੇ ਨੇ, ਇਹ ਤੁਸੀਂ ਰਿਪੋਰਟਾਂ ਗੂਗਲ ਕਰੋਗੇ, ਤੁਹਾਨੂੰ ਚੰਗੇ ਪਬਲੀਕੇਸ਼ਨ ਦੇ ਅਖਬਾਰਾਂ ਜਿਵੇਂ ਗਾਰਡੀਅਨ ਆ, ਉਹਨਾਂ ਦੇ ਉੱਥੋਂ ਤੁਹਾਨੂੰ ਮਿਲ ਜਾਣਗੇ ਕਿ ਹਾਂਜੀ ਆਸਟ੍ਰੇਲੀਆ ਨੇ ਕੀ ਵੇਚਿਆ ਤੇ ਕਿੰਨੇ ਦਾ ਵੇਚਿਆ।
ਜੀ ਜੀ
ਇਹ ਗੱਲਾਂ ਲੋਕ ਅਵੇਅਰਨੈਸ ਉਹਨਾਂ ਦੇ ਲੋਕਾਂ 'ਚ ਆ ਰਹੀ ਆ। ਇਸੇ ਕਰਕੇ ਜਿਵੇਂ ਪੀਟਰ ਡਟਨ ਇਸ ਵੇਲੇ ਇਮੀਗ੍ਰੈਂਟਸ ਦੇ ਮਗਰ ਪਏ ਆ, ਨੰਬਰ ਕਟਾਇਆ। ਦੂਸਰੀ ਗੱਲ ਇੱਕ ਹੋਰ ਲੋਕ ਫੜ ਰਹੇ ਨੇ ਇਸ ਵੇਲੇ ਕਿ ਲੇਬਰ ਤੇ ਲਿਬਰਲ ਪਾਰਟੀਆਂ ਨੇ ਹਿੰਦੁਸਤਾਨੀ ਫਾਰਮੂਲਾ ਸ਼ੁਰੂ ਕੀਤਾ ਕਿ ਤੁਸੀਂ ਜਾਓ ਜੀ ਕਿਸੇ ਧਾਰਮਿਕ ਸੰਸਥਾ ਨੂੰ ਚੋਣ ਫੰਡ ਦੇ ਦਿਓ, ਉੱਥੋਂ ਦੇ ਦੋ ਲੀਡਰਾਂ ਨਾਲ ਫੋਟੋ ਖਿਚਾਇਓ ਜਾ ਕੇ, ਉਸ ਤੋਂ ਬਾਅਦ ਸਾਰੇ ਭਾਈਚਾਰੇ ਦੇ ਪੇਰੈਂਟ ਵੀਜ਼ੇ ਤੇ ਪਾਰਟਨਰ ਵੀਜ਼ੇ ਅਣਗੌਲੇ ਕਰ ਦਿਓ।
ਹੂੰ ਹੂੰ ਹੂੰ
ਇਹ ਗੱਲ ਨੂੰ ਲੋਕ ਪਿਕ ਕਰ ਰਹੇ ਨੇ ਇਸ ਵੇਲੇ। ਉਹਨਾਂ ਨੂੰ ਸਮਝ ਆ ਰਹੀ ਹੈ ਕਿ ਇਹ ਤਾਂ ਡਰਾਮਾ ਕਰਕੇ 5 ਲੱਖ ਦੇ ਕੇ ਤੇ ਸਾਨੂੰ ਸਾਰਿਆਂ ਨੂੰ 2-2 ਲੱਖ ਪਾਈ ਜਾਂਦੇ ਨੇ ਇੱਕ ਇੱਕ ਮਾਂ ਪਿਓ ਦੇ। ਇਹ
ਧਰਮ ਦਾ ਪੱਤਾ।
ਹਾਂਜੀ, ਲੋਕ ਧਰਮ ਦਾ ਪੱਤਾ ਖੇਡ ਰਹੇ ਨੇ। ਜਿਹੜੇ ਇਸ ਕਿਸਮ ਦੇ ਪੱਤੇ ਹੁੰਦੇ, ਹਾਂਜੀ ਦਿਓ, ਸਾਨੂੰ ਲੋੜ ਆ ਸਾਨੂੰ ਪੈਸਿਆਂ ਦੀ, ਕਿਉਂਕਿ ਅਸੀਂ ਟੈਕਸ ਦਿੰਦੇ ਹਾਂ ਇੱਥੇ, ਅਸੀਂ ਡਿਜ਼ਰਵ ਕਰਦੇ ਹਾਂ। ਜੇ ਇੱਕ ਚਰਚ ਨੂੰ ਮਿਲਦਾ ਤਾਂ ਇੱਕ ਗੁਰਦੁਆਰੇ ਤੇ ਇੱਕ ਮੰਦਿਰ ਨੂੰ ਮਿਲਣਾ ਚਾਹੀਦਾ। ਇਹ ਕੋਈ ਜੱਗੋਂ ਅਲੱਗਾ ਗੱਲ ਨਹੀਂ ਕਰ ਰਹੇ, ਇਹ ਨਾਰਮਲ ਪਾਲਿਸੀ ਹੈ ਸਿਸਟਮ ਦੀ ਕਿ ਅਦਾਰਿਆਂ ਨੂੰ ਹੈਲਪ ਹੋਣੀ ਚਾਹੀਦੀ ਹੈ। ਪਰੰਤੂ ਉਸੇ ਵੇਲੇ ਉਸ ਲੋਕ ਜਿਹੜੇ ਉੱਥੇ ਜਾਂਦੇ ਨੇ, ਉਹਨਾਂ ਦੇ ਮਸਲਿਆਂ ਬਾਰੇ ਕੀ ਕਰ ਰਹੇ ਨੇ?
ਦੇਖੋ, ਕਈ ਵਾਰੀ ਨਾ ਕੁਝ ਨਾ ਕੁਝ ਲੀਡਰ ਵਧੀਆ ਗੱਲ ਕਹਿ ਦਿੰਦੇ ਆ, ਬਿਆਨ ਦੇ ਦਿੰਦੇ ਆ, ਉਹ ਮੈਟਰ ਨਹੀਂ ਕਰਦਾ ਕਿਹੜੀ ਪਾਰਟੀ ਨਾਲ ਜੁੜਿਆ। ਅਸੀਂ ਇੱਕ ਮੀਡੀਆ ਹਾਊਸ ਰਨ ਕਰਦੇ ਆ, ਅਸੀਂ ਹਰ ਪਾਰਟੀ ਦਾ ਸਤਿਕਾਰ ਕਰਦੇ ਆ ਤੇ ਹਰ ਉਹਨਾਂ ਦੇ ਚੰਗੇ ਕਾਰਜ ਨੂੰ ਜਾਂ ਚੰਗੇ ਕੰਮ ਨੂੰ ਸਲਾਹਿਤਾ ਵੀ ਕਰਦੇ ਆ। ਜਿੱਥੇ ਕਿਤੇ ਕੋਈ ਊਣਤਾਈ ਹੁੰਦੀ ਆ, ਉੱਥੇ ਪਾਵਰ ਦੇ ਖਿਲਾਫ ਬੋਲਣਾ ਮੀਡੀਆ ਦਾ ਧਰਮ ਹੁੰਦਾ ਤੇ ਉਹ ਪਾਵਰ ਦੇ ਖਿਲਾਫ ਅਸੀਂ ਅਕਸਰ ਬੋਲਦੇ ਆ। ਪਰ ਪਿਛਲੇ ਦਿਨੀ ਨਾ ਇੱਕ ਬੜਾ ਪਿਆਰਾ ਵਾਕਿਆ ਸਾਂਝਾ ਕਰਦਾ ਮੈਂ ਬਾਈ ਜੀ ਤੁਹਾਡੇ ਨਾਲ। ਸਾਡੇ ਕਮਿਊਨਿਟੀ ਦਾ ਇੱਕ ਕਿਸੇ ਮਸਲੇ ਦੇ ਉੱਤੇ, ਗੁਰੂ ਘਰ ਦੇ ਮਸਲੇ ਦੇ ਉੱਤੇ ਲੋਕਲ ਐਮਪੀ ਵੱਲੋਂ ਵਿਰੋਧਤਾ ਕੀਤੀ ਗਈ ਤੇ ਉੱਥੇ ਇੱਕ ਲੈਟਰ ਇਸ਼ੂ ਕੀਤਾ ਗਿਆ ਜਿਹ 'ਚ ਕਿਹਾ ਗਿਆ ਵੀ ਮੈਂ ਕਮਿਊਨਿਟੀ ਦੀ ਐਡਵੋਕੇਸੀ ਕਰ ਰਹੀ ਹਾਂ, ਤੇ ਕਰ ਕੀ ਸੀ ਇੱਕ ਤਰਫਾ ਕਮਿਊਨਿਟੀ ਦੀ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਉੱਤੇ ਕਿੰਤੂ ਪਰੰਤੂ ਉਠਾਏ ਸੀ। ਅਸੀਂ ਉਹਨਾਂ ਨੂੰ ਪੁੱਛਿਆ ਕੀ ਅਸੀਂ ਤੁਹਾਡਾ ਪਾਰਟ ਨਹੀਂ ਕਮਿਊਨਿਟੀ ਦਾ? ਅਸੀਂ ਦੋ ਚਾਰ ਵਾਰੀ ਪੁੱਛਿਆ ਹੈ। ਫਿਰ ਮੈਂ ਕਿਹਾ ਐਡਵੋਕੇਸੀ ਦੀ ਥਾਂ ਤੇ ਤੁਸੀਂ ਮੈਡੀਟੇਸ਼ਨ ਲਿਖ ਸਕਦੇ ਸੀ ਇੱਥੇ ਵੀ ਮੈਂ ਕਮਿਊਨਿਟੀ ਦੇ ਵਿੱਚ ਮੈਡੀਟੇਟ ਕਰਦੀ ਹਾਂ ਤੇ ਇਹਨਾਂ ਦੀ ਪ੍ਰੋਬਲਮ ਜਿਹੜੀ ਸੋਲਵ ਕਰਾਉਣੀ ਹੈ, ਜਿਹੜਾ ਕਿ ਅਸੀਂ ਰਾਜੀ ਸੀ। ਅਸੀਂ ਜੇ ਆਪਦੇ 'ਚ ਕੋਈ ਗਲਤੀ ਅਸੀਂ ਕਰਨਾ, ਉਹਨੂੰ ਦੂਰ ਕਰਨ ਨੂੰ ਤਿਆਰ ਹਾਂ। ਪਰ ਉੱਥੇ ਮੈਨੂੰ ਬੜਾ ਵਧੀਆ ਲੱਗਿਆ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜਾ ਵਧੀਆ ਬਿਆਨ ਦਿੱਤਾ। ਉੱਥੇ ਉਹਨਾਂ ਨੇ ਕਿਹਾ ਵੀ "Why you are saying we are the also part of the community? No, you are the community." ਤੁਸੀਂ ਕਮਿਊਨਿਟੀ ਹੋ। ਕੋਈ ਇਦਾਂ ਨਹੀਂ ਹੈ ਵੀ ਕਿਸੇ ਕਮਿਊਨਿਟੀ ਨੂੰ ਅਸੀਂ ਇਹ ਅਹਿਸਾਸ ਕਰਾਂਗੇ ਹਾਂ ਤੂੰ ਵੀ ਪਾਰਟ ਹੈ ਇਹਦਾ। ਤੂੰ ਵੀ ਪਾਰਟ ਤੋਂ ਕਹਿਣ ਦਾ ਕੀ ਮਤਲਬ ਹੋਇਆ? ਕਮਿਊਨਿਟੀ ਤਾਂ ਕਮਿਊਨਿਟੀ ਆ, ਸਾਰੀ ਕਮਿਊਨਿਟੀ ਇੱਕ ਆ, ਖਾਸ ਕਰਕੇ ਸਿਆਸਤਦਾਨਾਂ ਲਈ। ਸੋ ਇਹ ਬਿਆਨ ਭਾਵੇਂ ਚਲੋ ਇਲੈਕਸ਼ਨਾਂ ਦਾ ਟਾਈਮ ਸੀ ਤਾਂ ਕਰਕੇ ਦਿੱਤਾ ਗਿਆ ਬਿਆਨ ਲਾ ਲਓ ਜਾਂ ਜਿਵੇਂ ਵੀ ਸੀ, ਪਰ ਉਹ ਬਿਆਨ ਨੇ ਚ ਸਾਰਥਕਤਾ ਸੀ ਤੇ ਜਿਹਦੇ ਨਤੀਜੇ ਆਏ ਵੀ ਛੇਤੀ ਐਕਟ ਹੋਇਆ, ਸਾਰੇ ਕੰਮਾਂ ਦੇ ਉੱਤੇ ਐਕਸ਼ਨ ਆਇਆ। ਸੋ ਇਹ ਇਦਾਂ ਦਾ ਰਵੱਈਆ ਜੇ ਕੋਈ ਬੰਦਾ ਅਪਣਾਉਂਦਾ ਤਾਂ ਅਸੀਂ ਸਲਾਹੁਣ 'ਚ ਵੀ ਸਾਡੇ ਗਲ 'ਚ ਨਹੀਂ ਅੜਦਾ। ਅਸੀਂ ਸਲਾਹੁਣੇ ਆ ਇਸ ਚੀਜ਼ਾਂ ਨੂੰ ਵੀ। ਕਿਸੇ ਦਿਨ ਇਸ ਦੇ ਉੱਤੇ ਮੈਂ ਪੂਰੇ ਦਾ ਪੂਰਾ ਇੱਕ ਸ਼ੋਅ ਕਰਨਾ ਹੈਗਾ, ਜੋ ਬੀਤੇ ਦਿਨਾਂ 'ਚ ਜੋ ਘਟਨਾਕ੍ਰਮ ਹੋਏ, ਤਾਂ ਕਿ ਸੰਗਤ ਨੂੰ ਜਾਂ ਲੋਕਾਂ ਨੂੰ ਪਤਾ ਲੱਗੇ ਵੀ ਕਿਵੇਂ ਕਿਵੇਂ ਕਿੱਥੇ ਕਿੱਥੇ ਜਿਹੜੇ ਚੈਲੰਜ। ਕਈ ਵਾਰੀ ਕਹਿ ਦਿੰਦੇ ਆ ਨਾ, ਅੱਜ ਕੱਲ੍ਹ ਅੱਜ ਤੱਕ ਗੁਰਦੁਆਰਾ ਦੇ ਕਮੇਟੀਆਂ ਤੇ ਇੱਕੋ ਹੀ ਗੱਲ ਉੱਠਦੀ ਆਈ ਆ ਵੀ ਉਹ ਜੀ ਮਸੰਦ ਬਣ ਗਏ, ਉਹ ਗੁਰਦੁਆਰਿਆਂ ਨੂੰ ਐਂ ਕਰੀ ਜਾਂਦੇ ਆ, ਉਹਦੇ ਨਾਂ ਤੇ ਪੈਸੇ ਖਾ ਰਹੇ ਆ ਜਾਂ ਇਦਾਂ ਕਰਕੇ ਚੌਧਰਾਂ ਕਰ ਰਹੇ ਆ, ਇਹੋ ਜਿਹੇ ਬਲੇਮ ਲੱਗਦੇ ਆ। ਪਰ ਜਿਹੜੀਆਂ ਅੰਦਰਲੀਆਂ ਜਿਹੜੀਆਂ ਤਕਲੀਫਾਂ ਹੁੰਦੀਆਂ, ਸਟੋਰੀਆਂ ਹੁੰਦੀਆਂ, ਮਿਹਨਤ ਹੁੰਦੀ ਆ ਤੇ ਜਿਹੜੀ ਸਟ੍ਰੈਸ ਹੁੰਦੀ ਆ, ਉਹਦੇ ਬਾਰੇ ਕਈ ਵਾਰੀ ਨਹੀਂ ਪਤਾ ਲੱਗਦਾ। ਸੋ ਇਹ ਇਹਨਾਂ ਦੇ ਉੱਤੇ ਮੈਂ ਕਰੂੰਗਾ ਕਿਸੇ ਵੇਲੇ ਸ਼ੋਅ।
ਪਰ ਅੱਜ ਦੀ ਇਸ ਚਰਚਾ ਦੇ ਵਿੱਚ ਬਾਈ ਜੀ, ਜੇਕਰ ਤੁਸੀਂ ਕੋਈ ਹੋਰ ਗੱਲ ਜੋੜਨੀ ਚਾਹੁੰਦੇ ਹੋ।
ਇੱਕ ਸਿੰਪਲ ਮਿਸਾਲ ਹੈ ਕਿ ਪੋਲੀਟੀਸ਼ੀਅਨ ਕੀ ਕਰਦੇ ਨੇ। ਜਿਵੇਂ ਤੁਹਾਨੂੰ ਯਾਦ ਹੋਣਾ ਵੀ ਮੋਰਿਸਨ ਸਾਹਿਬ ਅਕਸਰ ਸਮੋਸੇ ਤਲਦੇ, ਪਕੌੜੇ ਤਲਦੇ ਦੇਖੇ ਜਾ ਸਕਦੇ ਸੀ।
ਜੀ ਜੀ।
ਉਸ ਵੇਲੇ ਜਿਹੜੇ ਲੋਕਾਂ ਨੇ ਇੰਡੀਆ ਤੋਂ ਇੱਥੇ ਵਾਪਸ ਆਉਣਾ ਸੀ, ਭਾਵੇਂ PR ਆ, ਸਿਟੀਜ਼ਨ ਆ, ਕੁਛ ਵੀ ਆ, ਉਹਨਾਂ ਤੇ ਕੋਟਾ ਰੱਖਿਆ ਸੀ ਕਿ ਇੰਨੇ ਪਰਸੈਂਟ ਇੱਥੋਂ ਆ ਸਕਦੇ, ਇੰਨੇ ਇੱਥੋਂ ਆ ਸਕਦੇ ਆ। ਤੇ ਕੁਛ ਲੋਕਾਂ ਨੇ ਕੀ ਕੀਤਾ ਕਿ ਇੰਡੀਆ ਤੋਂ ਪਹਿਲਾਂ ਦੁਬਈ ਜਾਂਦੇ ਸੀ, ਦੁਬਈ ਰਹਿ ਕੇ 7, 8, 10 ਦਿਨ ਜੋ ਸੀ, ਉਸ ਤੋਂ ਬਾਅਦ ਜਾ ਕੇ ਕੁਆਰੰਟਾਈਨ ਦਾ ਪ੍ਰੋਸੈਸ ਫੋਲੋ ਕਰਕੇ ਆਸਟ੍ਰੇਲੀਆ ਸੀ।
ਹੂੰ ਹੂੰ
ਤੇ ਕੋਵਿਡ ਦੇ ਨਵੇਂ ਵੇਰੀਐਂਟ ਦਾ ਬਹਾਨਾ ਆਇਆ, ਕੋਈ ਗੱਲ ਆਈ ਤੇ ਉਹਨਾਂ ਨੇ ਜਨਾਬ ਨੇ ਸਜ਼ਾ ਦਾ ਐਲਾਨ ਕਰਤਾ ਕਿ ਜਿਹੜੇ ਭਾਰਤ ਤੋਂ ਕਿਸੇ ਰਸਤਾ ਬਦਲ ਕੇ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕ੍ਰਿਮੀਨਲ ਸਜ਼ਾ ਦਾ ਐਲਾਨ ਕਰਤਾ ਕਿ ਸਮੋਸੇ ਦਾ ਡਰਾਮਾ ਕਰਦੇ ਤੇ ਦੂਸਰੇ ਪਾਸੇ ਸਜ਼ਾ ਦੇਣ ਦੀ ਗੱਲ ਕਰਦੇ।
ਹੂੰ ਹੂੰ ਹੂੰ
ਇੰਨੇ ਪਖੰਡ ਲੋੜ ਨਹੀਂ ਪੈਂਦੀ। ਜੇ ਤੁਸੀਂ ਸੱਚੀ ਮੁੱਚੀ ਓਨੈਸਟ ਰਹੋ ਤੇ ਸੱਚੀ ਮੁੱਚੀ ਤੁਹਾਡੀਆਂ ਪਾਲਿਸੀਆਂ ਓਨੈਸਟ ਹੋਣ, ਫਿਰ ਤੁਹਾਨੂੰ ਦਿਖਾਵਾ ਕਰਨ ਦੀ ਲੋੜ ਨਹੀਂ। ਤੁਸੀਂ ਸਿੱਧੀ ਸਪਸ਼ਟ ਗੱਲ ਕਰੋ ਕਿ ਤੁਹਾਡੇ ਇਹ ਮਸਲੇ ਨੇ ਤੇ ਇਹ ਹੱਲ ਨੇ।
ਹੂੰ
ਤੇ ਇਸ ਕਰਕੇ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜਿਵੇਂ ਕਿ ਹੁਣ ਤੱਕ ਲਗਾਤਾਰ ਹੁੰਦਾ ਆ ਰਿਹਾ, ਮੇਰੇ 15-16 ਸਾਲਾਂ ਦੀ ਜਿਹੜੀ ਆਪਣੀ ਮੈਮਰੀ ਹੈ ਇੱਥੋਂ ਦੀ ਪੋਲਿਟਿਕਸ ਦੀ, ਉਹਦੇ ਜਦੋਂ ਵੀ ਕਦੇ ਪ੍ਰਵਾਸੀਆਂ ਤੇ ਇੱਥੇ ਰਹਿਣ ਦੀ ਘੱਟ ਗਿਣਤੀ ਤੇ ਕਿਸੇ ਕਿਸਮ ਦਾ ਮਸਲਾ ਆਇਆ ਤਾਂ ਗ੍ਰੀਨ ਪਾਰਟੀ ਸਭ ਤੋਂ ਪਹਿਲਾਂ ਖੜੀ ਹੋਈ ਹੈ ਉਹਦੇ ਵਾਸਤੇ, ਨਿਰਸਵਾਰਥ ਹੋ ਕੇ ਸਟੇਟਮੈਂਟਾਂ ਦਿੱਤੀਆਂ ਤੇ ਨਿਰਸਵਾਰਥ ਹੋ ਕੇ ਪਾਰਲੀਮੈਂਟ 'ਚ ਸਟੈਂਡ ਲਏ ਨੇ, ਜਿੱਥੇ VOTING ਦੀ ਗੱਲ ਆਉਂਦੀ ਹੈ ਜਾਂ ਕੰਮ ਕਰਨ ਦੀ ਗੱਲ ਆਉਂਦੀ ਹੈ। ਇਸ ਕਰਕੇ ਜੇ ਇੱਥੋਂ ਦਾ ਤੰਤਰ ਉਹਨੂੰ ਤੁਸੀਂ ਕੰਟਰੋਲ 'ਚ ਰੱਖਣਾ, ਇੱਕ ਸੁਚੱਜੇ ਤਰੀਕੇ ਨਾਲ ਕੰਮ ਕਰਦਾ ਰੱਖਣਾ ਤਾਂ ਕਿ ਉਹ ਜਿਹੜੇ ਫੈਸਲੇ ਉਹਨਾਂ ਦੇ ਨਿਰਪੱਖ ਰਹਿਣ, ਇਸ ਕਰਕੇ ਗ੍ਰੀਨ ਵਰਗੀ ਧਿਰ ਦਾ ਪਾਰਲੀਮੈਂਟ 'ਚ ਰਹਿਣਾ ਬਹੁਤ ਜ਼ਰੂਰੀ ਹੈ। ਤੁਹਾਡੀ ਹਰ ਬੰਦੇ ਦੀ ਇੱਕ ਇੱਕ ਵੋਟ ਇਸ ਗੱਲ ਤੇ ਮੈਟਰ ਕਰਦੀ ਹੈ ਤੇ ਮੇਰੀ ਬੇਨਤੀ ਹੈ, ਕਿਰਪਾ ਕਰਕੇ ਗ੍ਰੀਨ ਨੂੰ ਵੋਟ ਦਿਓ ਤਾਂ ਕਿ ਤੁਹਾਡੀ ਆਵਾਜ਼ ਲਗਾਤਾਰ ਪਾਰਲੀਮੈਂਟ 'ਚ ਬਣੀ ਰਹਿ ਸਕੇ।
ਜੀ ਜੀ, ਬਿਲਕੁਲ ਜੀ। ਬਾਕੀ ਸਾਡਾ ਭਾਈਚਾਰੇ ਦੀ ਜੇ ਕੋਈ ਆਵਾਜ਼ ਕਿਤੇ ਵੀ ਉੱਠਦੀ ਆ, ਸਾਨੂੰ ਮੈਟਰ ਨਹੀਂ ਹੈਗਾ ਵੀ ਕਿਹੜੀ ਪਾਰਟੀ ਦੇ ਥਰੂ ਆ, ਸਾਡੀ ਆਵਾਜ਼ ਬਣਨੀ ਚਾਹੀਦੀ ਆ। ਅਸੀਂ ਪਹੁੰਚੀਏ ਤਾਂ ਸਹੀ ਨਾ ਉੱਥੋਂ ਤੱਕ। ਪਹਿਲਾਂ ਤਾਂ ਸਾਡੇ ਕੋਲੇ ਸਾਧਨ ਹੀ ਨਹੀਂ ਸੀਗਾ ਵੀ ਸਾਨੂੰ, ਅਸੀਂ ਪਹਿਲਾਂ ਵੀ ਬਲੇਮ ਕਲੇਮ ਕਰਦੇ ਆਏ ਆ ਵੀ ਭਾਈ ਇੰਡੀਆ 'ਚ ਸਾਨੂੰ ਦੂਜੇ ਦਰਜੇ ਦੇ ਸ਼ਹਿਰੀਆਂ ਦਾ ਜਿਹੜਾ ਵਿਹਾਰ ਹੁੰਦਾ ਰਿਹਾ ਅਕਸਰ ਪੰਜਾਬੀਆਂ ਨਾਲ, ਸਿੱਖਾਂ ਨਾਲ, ਤੇ ਇੱਥੇ ਆ ਕੇ ਵੀ ਅਸੀਂ ਜੇ ਦੋਮ ਦਰਜੇ ਦੇ ਬਣਨਾ ਜਾਂ ਦੋਮ ਦਰਜੇ ਦੇ ਰਹਿਣਾ, ਤਾਂ ਫਿਰ ਇਸ ਜਿਹੜੀ ਵਿਕਸਿਤ ਦੇਸ਼ ਦੀ ਗੱਲ ਜਾਂ ਇੱਕ ਸੱਭਿਅਕ ਦੇਸ਼ ਦੀ ਗੱਲ ਜਾਂ ਇੱਕ ਮਲਟੀਕਲਚਰਲ ਦਾ ਜਿਹੜਾ ਇੱਕ ਪੱਤਾ ਚੱਲਦਾ ਉਸ ਦੇਸ਼ ਦੀਆਂ ਗੱਲਾਂ ਫਿਰ ਆਪਾਂ ਨਹੀਂ ਕਰ ਸਕਦੇ। ਸੋ ਆਪਾਂ ਨੂੰ ਕੋਸ਼ਿਸ਼ ਆ ਹੁਣ ਆਪਾਂ ਦੂਜੇ ਦਰਜੇ ਦੇ ਸ਼ਹਿਰੀ ਹੋ ਕੇ ਨਹੀਂ ਰਹਿਣਾ, ਅਸੀਂ ਆਪਦੀ ਮੰਗ ਮੰਗਣੀ ਆ ਤੇ ਅਸੀਂ ਆਪਦੇ ਹੱਕਾਂ ਲਈ ਲੜਨਾ ਤੇ ਖੜਨਾ। ਹਾਂ, ਵੱਖਰੀ ਗੱਲ ਆ, ਭਾਸ਼ਾ ਮੰਦੀ ਨਾ ਰੱਖੀਏ, ਭਾਸ਼ਾ ਚੰਗੀ ਰੱਖੀਏ। ਚੰਗੀ ਭਾਸ਼ਾ ਨਾਲ ਵੀ ਕਿਸੇ ਵੀ ਚੀਜ਼ ਨੂੰ ਜਿੱਤਿਆ ਜਾ ਸਕਦਾ, ਜਿੱਤਿਆ ਹੀ ਚੰਗੀ ਭਾਸ਼ਾ ਨਾਲ ਜਾਂਦਾ। ਮੰਦੀ ਸ਼ਬਦਾਵਲੀ ਕਦੇ ਵੀ ਕਿਸੇ ਨੂੰ ਕਾਮਯਾਬ ਨਹੀਂ ਕਰਦੀ, ਨਾ ਅੱਗੇ ਲੈ ਕੇ ਜਾਵੇ। ਸੋ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਅੱਜ ਇਸ ਸ਼ੋਅ 'ਚ ਜੁੜੇ ਤੇ ਆਪਾਂ ਇੱਕ ਛੋਟਾ ਜਿਹਾ ਐਪੀਸੋਡ ਬਣਾਇਆ ਤੇ ਇੱਕ ਚਰਚਾ ਕੀਤੀ ਆ, ਤੇ ਗਾਂਹ ਨੂੰ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਕਰਦੇ ਰਵਾਂਗੇ। ਤੇ ਬਾਕੀ ਗੁੱਡ ਲੱਕ ਆ ਜੀ, ਸ਼ੁਭ ਕਾਮਨਾਵਾਂ ਤੁਹਾਡੇ ਇਲੈਕਸ਼ਨਾਂ ਲਈ, ਤੇ ਉਮੀਦ ਆ ਛੇਤੀ ਅਸੀਂ ਵਧੀਆ ਖਬਰ ਸੁਣਾਂਗੇ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।